ਦੋਸਤੋ, ਮੈਂ ਤੁਹਾਡਾ ਸ਼ਿਵ ਇੱਕ ਛੋਟੀ ਜਿਹੀ ਵੀਡੀਓ ਲੈ ਕੇ ਹਾਜ਼ਰ ਹਾਂ ਔਰ ਅੱਜ ਦੀ ਵੀਡੀਓ ਵੀ ਬੜੀ ਇੰਟਰਸਟਿੰਗ ਹੋਏਗੀ। ਇਹਨੂੰ ਪਸੰਦ ਕਰਨਾ ਤੇ ਸ਼ੇਅਰ ਕਰਨਾ। ਅੱਜ ਦੀ ਵੀਡੀਓ ਹੈ ਕਿ ਸਮੇਂ ਦੇ ਨਾਲ ਨਾਲ ਸਾਡਾ ਤਜਰਬਾ ਵੱਧਦਾ ਹੈ। ਸਾਲ ਲੰਘਦੇ ਗਏ, ਚੌਵੀ ਵੀ ਲੰਘ ਗਿਆ, ਪੱਚੀ ਆ ਗਿਆ ਤੇ ਮੈਂ ਬੈਠਾ ਅੰਤਰ ਧਿਆਨ ਹੋ ਕੇ ਸੋਚ ਰਿਹਾ ਸੀ ਆਪਣੇ ਪਿਛੋਕੜ ਦੇ ਬਾਰੇ, ਤੇ ਮੈਨੂੰ ਯਾਦ ਆ ਗਿਆ ਮਲਸੀਆਂ ਸਾਡਾ ਪਿੰਡ ਆ, ਉੱਥੇ ਕਈ ਸਾਧੂ ਸੰਤ ਆਉਂਦੇ ਹੁੰਦੇ ਸਨ ਹਰ ਸਾਲ। ਇੱਕ ਮਹਾਤਮਾ ਸਨ, ਉਹਨਾਂ ਦਾ ਨਾਂ ਸੀ ਕ੍ਰਿਸ਼ਨਾਨੰਦ ਜੀ ਮਹਾਰਾਜ। ਉਹਨਾਂ ਦੀ ਇੱਕ ਗੱਲ ਮੈਨੂੰ ਚੇਤੇ ਆ ਗਈ। ਉਹ ਕਹਿੰਦੇ ਸਨ ਕਿ ਬੇਹਾ ਅੰਨ ਤੇ ਬੇਹਾ ਧਨ ਦੋਨੇ ਹੀ ਖਤਰਨਾਕ ਹਨ। ਮੈਂ ਉਹਨਾਂ ਨੂੰ ਪੁੱਛਿਆ, ਮਹਾਰਾਜ ਕਿਸ ਤਰ੍ਹਾਂ? ਤਾਂ ਉਹ ਕਹਿੰਦੇ ਕਿ ਜਿਹੜਾ ਬੇਹਾ ਅੰਨ ਆ, ਮੰਨ ਲਓ ਤੁਹਾਨੂੰ ਦਸ ਰੋਟੀਆਂ ਦੀ ਲੋੜ ਆ, ਤੁਸੀਂ ਬਣਾ ਲੈਂਦੇ ਚਾਲੀ ਰੋਟੀਆਂ, ਤਾਂ ਦਸ ਰੋਟੀਆਂ ਤੁਸੀਂ ਖਾਧੀਆਂ, ਪਰ ਜਿਹੜੀਆਂ ਤੀਹ ਰੋਟੀਆਂ ਆ ਉਹ ਵਿਅਰਥ ਗਈਆਂ। ਜਾਂ ਤੇ ਤੁਸੀਂ ਉਹਨਾਂ ਨੂੰ ਕਿਸੇ ਨੂੰ ਖਵਾਓਗੇ ਤੇ ਜਾਂ ਫਿਰ ਗਾਰਬੇਜ 'ਚ ਪਾਓਗੇ। ਸੋ ਉਹ ਜਿਹੜਾ ਬੇਹਾ ਅੰਨ ਆ, ਉਹ ਤੁਹਾਡੇ ਸਰੀਰ ਨੂੰ ਕਸ਼ਟ ਪਹੁੰਚਾਉਂਦਾ, ਤੁਹਾਨੂੰ ਕਈ ਰੋਗ ਲਗਾਉਂਦਾ, ਤੇ ਜਿਹੜਾ ਬੇਹਾ ਧਨ ਹੈ ਉਹ ਤੁਹਾਡੇ ਮਨ ਨੂੰ ਨੁਕਸਾਨ ਪਹੁੰਚਾਉਂਦਾ, ਉਹ ਤੁਹਾਡੇ ਮਨ ਨੂੰ ਕਈ ਤਰ੍ਹਾਂ ਦੀਆਂ ਹੋਰ ਪ੍ਰੋਬਲਮਸ ਕ੍ਰੀਏਟ ਕਰਦਾ। ਔਰ ਬੇਹੇ ਧਨ ਦੇ ਨਾਲ ਜਿਹੜੀਆਂ ਕਈ ਤਰ੍ਹਾਂ ਦੀਆਂ ਡਿਸਟਰਬੈਂਸਸ ਹੁੰਦੀਆਂ ਸਮਾਜ ਦੇ ਵਿੱਚ, ਤੇ ਬਹਿ- ਜਿਹੜਾ ਤੁਹਾਡਾ ਮਨ ਆ ਉਸ ਦਾ ਇਲਾਜ ਕਰਨਾ ਔਖਾ ਹੈ। ਸਰੀਰ ਦਾ ਬਹੇ ਧਨ ਦੇ ਨਾਲ ਖਰਾਬ ਹੋਏ ਦਾ ਇਲਾਜ ਹੋ ਸਕਦਾ ਹੈ, ਪਰ ਬਹੇ ਧਨ ਦੇ ਨਾਲ ਜਿਹੜਾ ਤੁਹਾਡਾ ਦਿਮਾਗ ਖਰਾਬ ਹੋਇਆ ਉਹਦਾ ਇਲਾਜ ਹੋਣਾ ਅਸੰਭਵ ਹੈ। ਸੋ ਦੋਸਤੋ, ਤੁਹਾਡਾ ਤੇ ਸਾਡਾ ਸਭ ਦਾ ਰੱਬ ਰਾਖਾ, ਸ਼ੱਬਾ ਖੈਰ, ਜੀਂਦੇ ਵਸਦੇ ਰਹੋ, ਕਿਉਂਕਿ ਪਰਮਾਤਮਾ ਨੇ, ਈਸ਼ਵਰ ਨੇ, ਵਾਹਿਗੁਰੂ ਨੇ, ਉਹ ਪਰਵਰਦਿਗਾਰ, ਉਹ ਸਾਰਿਆਂ ਨੂੰ ਹਰ ਰੋਜ਼ ਦਿੰਦਾ ਹੈ। ਸੋ ਕੋਈ ਫਿਕਰ ਕਰਨ ਦੀ ਲੋੜ ਨਹੀਂ। ਅਸੀਂ ਕਹਿੰਦੇ ਹਾਂ ਕਿ ਅਸੀਂ ਜੀ ਸੇਵ ਕਰਦੇ ਹਾਂ ਪੈਸੇ ਅਗਾਂਹ ਦੇ ਵਾਸਤੇ, ਆਪਣੇ ਭਵਿੱਖ ਲਈ, ਪਰ ਉਹ ਤਾਂ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀੜ ਪਛਾਣਤ। ਉਹਨੂੰ ਪਤਾ ਹੈ ਕਿਹਦੀ ਕਿਸ ਚੀਜ਼ ਦੀ ਕਿਸ ਨੂੰ ਲੋੜ ਹੈ। ਤੁਹਾਡਾ ਤੇ ਸਾਡਾ ਸਭ ਦਾ ਰੱਬ ਰਾਖਾ, ਸ਼ੱਬਾ ਖੈਰ, ਜੀਂਦੇ ਵਸਦੇ ਰਹੋ। God bless you.